ਪੰਜਾਬ ਪੁਲਿਸ ਦੇ ਆਲਾ ਅਧਿਕਾਰੀ ਆਈ ਪੀ ਐਸ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਕੱਲ ਜਿਹੜੀ ਗ੍ਰਿਫਤਾਰੀ, ਜਿਹੜੇ ਕਿ ਰੂਪਨਗਰ ਦੇ ਵਿੱਚ ਬਤੌਰ ਡੀਆਈਜੀ ਤਾਇਨਾਤ ਸਨ, ਗ੍ਰਿਫਤਾਰੀ ਦੇ ਨਾਲ ਪੂਰੇ ਪੰਜਾਬ ਪੁਲਿਸ ਦੇ ਵਿੱਚ ਕਾਫੀ ਜਿਹੜਾ ਹਾਹਾਕਾਰ ਮਚ ਗਈ, ਜਿਹਦੇ ਨਾਲ ਅਕਸਰ ਉਹਨਾਂ ਨੂੰ ਇੱਕ ਇਮਾਨਦਾਰ ਅਧਿਕਾਰੀ ਵਜੋਂ ਜਾਣਿਆ ਜਾਂਦਾ, ਪਰ ਕੱਲ ਦੀ ਇਸ ਘਟਨਾ ਦੇ ਨਾਲ ਪੂਰਾ ਲੋਕਾਂ ਦਾ ਜਿਹੜਾ ਇਹ ਉਹਨਾਂ ਦੇ ਪ੍ਰਤੀ ਸੀਗਾ, ਉਹ ਕਾਫੀ ਉਹਨੂੰ ਠੇਸ ਵੱਜੀ ਆ। ਸੋ ਇਹਦੇ ਪਿੱਛੇ ਕਿਸ ਤਰ੍ਹਾਂ ਦੇ ਹਾਲਾਤ ਆ, ਕੀ ਗੱਲ ਆ, ਇਹ ਤਾਂ ਜਿਹੜਾ ਸਮੇਂ ਦੇ ਮੁਤਾਬਕ ਹੈਗਾ, ਪਰ ਸੀਬੀਆਈ ਵੱਲੋਂ ਉਹਨਾਂ ਦੇ ਘਰ ਛਾਣਬੀਣ ਕਰਨ ਤੋਂ ਬਾਅਦ ਕਰੋੜਾਂ ਰੁਪਏ ਦੀ ਨਕਦੀ ਨਾਲ ਗੋਲਡ ਜਿਹੜਾ ਕਾਫੀ ਵੱਡੀ ਮਾਤਰਾ ਦੇ ਵਿੱਚੋਂ ਉਹਨਾਂ ਨੂੰ ਬਰਾਮਦ ਹੋਇਆ ਤੇ ਨਾਲ ਦੀ ਨਾਲ ਪੁਲਿਸ ਵੱਲੋਂ ਵੀ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਪਿਛਲੇ ਜਿਹੜੀ ਸੂਤਰਾਂ ਦੇ ਮੁਤਾਬਕ ਜਾਣਕਾਰੀ ਆ ਤੇ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਉਹਨਾਂ ਦੀ ਇਹ ਰੇਕੀ ਚੱਲ ਰਹੀ ਸੀ, ਜਿਹਦੇ ਕਰਕੇ ਉਹਨਾਂ ਨੇ ਜਿਹੜਾ ਪੰਜ ਲੱਖ ਰੁਪਇਆ ਇੱਕ ਆਦਮੀ ਤੋਂ ਬਤੌਰ ਮੰਥ, ਮਹੀਨਾ ਜਿਹਨੂੰ ਪੰਜਾਬੀ ਚ ਪੁਲਿਸ ਦਾ ਕਹਿੰਦੇ, ਉਹ ਲੈਂਦੇ ਸੀਗੇ। ਸੋ ਇਸੇ ਲੜੀ ਦੇ ਤਹਿਤ ਆ ਕੇ ਉਹਨਾਂ ਨੇ ਜਿਹੜਾ ਇਹਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਆ। ਸੋ ਹੁਣ ਗ੍ਰਿਫਤਾਰੀ ਤੋਂ ਬਾਅਦ ਕਿਸ ਤਰ੍ਹਾਂ ਦੇ ਅੰਜਾਮ ਜਾਂ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਆ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਉਹ ਵੀ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਮੇਂ-ਸਮੇਂ ਤੇ ਅਪਡੇਟ ਕਰਦੇ ਰਹਾਂਗੇ। ਦਾ ਭਾਰਤ ਲਈ ਦਲਜੀਤ ਅਜਨੋਹਾ।